ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਅੱਜ ਫੇਰ ਦੱਸਣ ਜਾ ਰਹੇ ਹਾਂ ਜੋ ਕਿ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ। ਇਹ ਜੋ ਕੱਲ੍ਹ ਦੀਆਂ ਖਬਰਾਂ ਤੁਸੀਂ ਦੇਖਿਆ, ਸਾਰਾ ਮੀਡੀਆ Ludhiana ਪਹੁੰਚ ਚੁੱਕਿਆ ਸੀ ਤੇ ਬਹੁਤ ਖਬਰਾਂ ਯਾਰ, ਮੈਂ ਕਹਿਣਾ ਕਾਲੇ ਪਾਣੀਆਂ ਦਾ ਜਿਵੇਂ ਮੁੱਦਾ ਉੱਠਿਆ ਤੇ ਜੋ ਆਪਾਂ ਕਹਿ ਦਈਏ ਆਹ ਫੈਕਟਰੀਆਂ ਦੇ ਲੋਕ, ਆਹ ਸੇਠ ਲੋਕ ਜੋ ਇਹਨਾਂ ਨੇ 1 ਲੱਖ ਪ੍ਰਵਾਸੀ ਇਕੱਠਾ ਕਰਿਆ ਗਿਆ ਸੀ, ਆਪਣੇ ਪੰਜਾਬੀਆਂ ਦੇ ਖਿਲਾਫ ਖੜਾ ਕਰਿਆ ਸੀ। ਇਹ ਤਾਂ ਕੱਲ੍ਹ ਦੀ ਵੀਡੀਓ ਸੀ। ਤੇ ਜੋ ਕਿ ਆਪਣੇ ਪੰਜਾਬ ਦੇ ਵਿੱਚ ਜੋ ਵੀ ਆਪਣੇ ਜਿਵੇਂ ਵੱਡੇ ਵੱਡੇ ਪਾਰਟੀਆਂ ਦੇ ਕੋਈ ਵੀ ਸੀਗੇ, ਜਿਵੇਂ ਆਪਣੇ ਸਿੱਖ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਧਰੋਂ ਉੱਧਰੋਂ, ਜਿੱਥੋਂ ਵੀ ਅੰਦਰੋਂ ਬਾਹਰੋਂ ਟੋਲੀਆਂ ਆ ਰਹੀਆਂ ਸੀਗੀਆਂ ਤੇ ਪਾਰਟੀਆਂ ਤਕੜੀਆਂ ਤਕੜੀਆਂ ਰਾਜਸਥਾਨ ਬੰਨਿਓ ਉੱਥੇ ਘੇਰੇ ਗਏ। ਲੱਖਾ ਸਿੰਘ ਸਿਧਾਣਾ ਨੂੰ ਵੀ ਘੇਰਿਆ ਗਿਆ। ਉਹ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਇਹਦੇ ਮਗਰ ਘੱਟੋ ਘੱਟ ਪਹਿਲਾਂ ਦੋ ਗੱਡੀਆਂ, ਦੋ ਤੋਂ ਤਿੰਨ ਚਾਰ ਐਂ ਕਰਦੇ ਕਰਾਉਂਦੇ ਪੰਜ ਸੱਤ ਗੱਡੀਆਂ ਨੇ ਪਿੰਡ ਦੇ ਵਿੱਚ ਉਹ ਗਲੀ ਬੰਦ ਹੋਣ ਦੇ ਕਾਰਨ ਘਿਰ ਗਏ ਸੀ, ਕਿਉਂਕਿ ਗਲਤ ਪਾਸੇ ਗੱਡੀ ਵਾੜ ਬੈਠੇ, ਤਾਂ ਇਸ ਕਰਕੇ ਬਈ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਗੱਡੀਆਂ ਭੰਨ ਕੇ ਕੱਢਿਆ ਗਿਆ। ਪਹਿਲਾ ਨੰਬਰ ਤਾਂ ਇਹ ਗੱਲ ਗਲਤ ਹੈ ਇਹਨਾਂ ਦੀ। ਜਦੋਂ ਕਿਸੇ ਨੂੰ ਤੁਸੀਂ ਨਜ਼ਰਬੰਦ ਕਰਨਾ ਚਾਹੁੰਦੇ ਹੋ, ਸਿੱਧਾ ਗ੍ਰਿਫਤਾਰ ਕਰਕੇ ਵੀ ਲਿਆ ਸਕਦੇ ਹੋ, ਗੱਡੀ ਭੰਨਣ ਦਾ ਤਾਂ ਕੋਈ ਤੁਕ ਨਹੀਂ ਹੈਗਾ। ਇਹਦੇ 'ਚ ਪਤਾ ਲੱਗਦਾ ਵੀ ਗੁੰਡਾਗਰਦੀ ਸ਼ਰੇਆਮ ਕਰ ਰਹੇ ਸੀ ਪੁਲਿਸ ਵਾਲੇ, ਪੰਜਾਬ ਪੁਲਿਸ, ਜਿਨ੍ਹਾਂ ਦਾ ਜ਼ਮੀਰ ਮਰਿਆ ਪਿਆ। ਇਹਨਾਂ ਨੂੰ ਇਹ ਪੁੱਛਣਾ ਚਾਹੂੰਗਾ ਮੈਂ ਆਪਣੀ ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਤੁਹਾਡੇ ਘਰੇ ਪਾਣੀ ਜਾਂਦਾ ਨਹੀਂ? ਇਹ ਤੁਹਾਡੇ ਬੱਚੇ ਨਹੀਂ ਪੀਂਦੇ? ਕੱਲੇ ਲੱਖੇ ਸਿਧਾਣੇ ਦੇ ਘਰੇ ਥੋੜੀ ਜਾਊਗਾ ਇਹ ਪਾਣੀ, ਸਾਰਿਆਂ ਦੇ ਜਾਂਦਾ ਇਹ ਤਾਂ। ਜੇ ਤਾਂ ਐ ਕਹੋ ਹਾਂ ਵੀ ਸਾਡੇ ਘਰੇ ਤਾਂ ਜਾਂਦਾ ਨਹੀਂ, ਸਾਡੇ ਘਰੇ ਤਾਂ ਸਾਫ਼ ਸੁਥਰਾ। ਨਹਿਰਾਂ ਦੇ ਵਿੱਚ ਪੈ ਕੇ ਜਿਹੜਾ ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ। ਕਦੇ ਕਦੇ ਤੁਸੀਂ ਨਾ ਪਾਣੀ ਨੂੰ ਜਦੋਂ ਟੂਟੀਆਂ ਰਾਹੀਂ ਆਉਂਦਾ ਨਾ, ਸੁੰਘ ਕੇ ਦੇਖੋ ਕਦੇ, ਫਿਰ ਪਤਾ ਲੱਗੂ ਤੁਹਾਨੂੰ। ਜਦੋਂ ਇਹ ਮੇਰੀ ਗੱਲ ਸੁਣੋ, ਇਹ ਕੈਂਸਰ ਕਿਉਂ ਉਹ ਕਹੀ ਜਾਂਦੇ ਵੀ ਕੈਂਸਰ ਬਣਦਾ ਇਹਦੇ ਨਾਲ? ਉਹ ਗੰਦਾ ਪਾਣੀ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਕੁਝ ਪਾਇਆ ਜਾਂਦਾ ਗਾ। ਉਹ ਗੰਦਾ ਫੈਕਟਰੀਆਂ ਦਾ ਸਾਰਾ ਪਾਣੀ ਆਪਣੇ ਬੁੱਢਾ ਦਰਿਆ ਜਿਹਨੂੰ ਕਿਹਾ ਜਾਂਦਾ ਸੀ ਯਾਰ, ਜਿੱਥੋਂ ਬਾਬੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀਗਾ, ਇਤਿਹਾਸ ਦੇ ਵਿੱਚ ਆਇਆ ਹੋਇਆ ਇਹ ਆਪਣਾ ਬੁੱਢਾ ਦਰਿਆ, ਜਿਹਦਾ ਕਿ ਯਾਰ ਇੰਨੀਆਂ ਨਹਿਰਾਂ ਪਾੜਦੀਆਂ ਸੀ, ਉਹਨਾਂ ਦੇ ਵਿੱਚ ਸਾਫ਼ ਪਾਣੀ ਜਾਂਦਾ ਹੁੰਦਾ ਸੀ, ਜਿੱਥੋਂ ਵੀ ਖੜ ਕੇ ਆਪਾਂ ਲੋਕ ਪੀ ਵੀ ਸਕਦੇ ਸੀ। ਤਾਂ ਹੁਣ ਇਹਦੇ ਕੋਲ ਯਾਰ ਖੜ ਵੀ ਨਹੀਂ ਸਕਦਾ ਕੋਈ। ਇਤਿਹਾਸੀ ਜਗ੍ਹਾ ਆਪਣੀ ਇਹ, ਜਿੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਆਪਣੇ ਗੁਰੂ ਗੋਬਿੰਦ ਸਿੰਘ ਹੋਰਾਂ ਨੇ। ਹਾਲਾਂਕਿ ਪੁਰਾਣੇ ਬੰਦਿਆਂ ਨੂੰ ਆਪਣੇ ਨੂੰ ਸਾਰਿਆਂ ਨੂੰ ਪਤਾ, ਪਰ ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਖੰਡੇ ਬਾਟੇ ਦਾ ਅੰਮ੍ਰਿਤ ਇੱਥੋਂ ਛਕਾਇਆ ਗਿਆ ਸੀ। ਤੇ ਇਹ ਦਰਿਆ ਉਹ ਦਰਿਆ ਗਾ ਸਾਡਾ ਇਤਿਹਾਸਕ ਜਗ੍ਹਾ, ਜਿਹਦੇ ਵਿੱਚ ਇਤਿਹਾਸ ਦੇ ਵਿੱਚ ਇਹ ਆਇਆ ਹੋਇਆ। ਇਹਦੇ ਵਿੱਚ ਹੁਣ ਫੈਕਟਰੀਆਂ ਵਾਲਿਆਂ ਨੂੰ ਇਹ ਲੱਗਦਾ, ਜੇ ਇਹ ਫੈਕਟਰੀਆਂ ਚਲਾਉਣਾ ਚਾਹੁੰਦੇ ਆ, ਸਾਡੇ ਬੰਨਿਓ ਕੁਝ ਮਰਜ਼ੀ ਕਰਨ, ਪਾਣੀ ਜਿੱਥੇ ਮਰਜ਼ੀ ਪਾਉਣ, ਪਰ ਸਾਡੇ ਨਾਲੇ 'ਚ ਨਾ ਪਾਉਣ। ਆਪਦੀ ਫੈਕਟਰੀ ਦੇ ਵਿੱਚ ਬਣਾਓ ਜਗ੍ਹਾ, ਜਿੱਥੇ ਪਾਣੀ ਪਾਉਣਾ ਚਾਹੁੰਦੇ ਹੋ ਉੱਥੇ ਆਪਦੀ ਫੈਕਟਰੀ ਦੇ ਵਿੱਚ ਕੁਛ ਮਰਜ਼ੀ ਕਰੋ। ਸਾਡੇ ਬੰਨਿਓ ਫੈਕਟਰੀ ਦੇ ਵਿੱਚ ਕੋਈ ਪੱਕੇ ਉਹ ਬਣਾਓ ਤੁਸੀਂ, ਜਿਹੜੇ ਬਣਨੇ ਚਾਹੀਦੇ ਆ ਡੱਗ, ਫਿਰ ਉਹਨੂੰ ਖਾਲੀ ਕਰਨ ਵਾਸਤੇ ਬਾਹਰ ਭੇਜੋ, ਜਿਵੇਂ ਕੋਈ ਵੀਰਾਨ ਜਗ੍ਹਾ ਗਈ ਉੱਥੇ ਛੱਡੋ, ਸਿੱਧਾ ਖੁੱਲ੍ਹਾ, ਨਾ ਕਿ ਕੋਈ ਨਹਿਰਾਂ ਦੇ ਵਿੱਚ ਪਾਓ ਤੁਸੀਂ, ਜਿਹਦਾ ਕਿ ਨੁਕਸਾਨ ਆ ਸਾਨੂੰ। ਇਹ ਤਾਂ ਸਿੱਧਾ ਸਾਫ਼ ਪਤਾ ਲੱਗਦਾ ਵੀ ਸਰਕਾਰ ਦੀ ਇੰਨੀ ਵੱਡੀ ਚਾਲ ਯਾਰ, ਕੱਲ੍ਹ ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ 'ਚ। ਇਹਦਾ ਪਤਾ ਲੱਗਦਾ ਵੀ ਜਿਹੜਾ ਇਹ ਸੀਐਮ ਭਗਵੰਤ ਮਾਨ ਆ, ਇਹ ਸਿੱਧਾ ਸਾਫ਼ ਪਤਾ ਲੱਗਦਾ ਗੁੰਡਾ ਬੰਦਾ ਇਹ। ਇਹਨੇ ਪਰਚੇ ਕਿੰਨਿਆਂ ਤੇ ਪਾਤੇ। ਪਹਿਲਾ ਨੰਬਰ ਤਾਂ ਇਹਨੂੰ ਗੱਲ ਕਰਾਂਗੇ, ਭਾਸ਼ਣ ਨਹੀਂ ਕਰਨਾ ਆਉਂਦਾ, ਟੁਚਕਲੇ ਜ਼ਿਆਦਾ ਸੁਣਾਉਂਦਾ, ਭਾਸ਼ਣ ਘੱਟ ਕਰਦਾ। ਦੂਜਾ ਨੰਬਰ ਇਹਦੇ ਵਾਅਦੇ ਹਜੇ ਤੱਕ ਸਾਡੇ ਗਰੀਬਾਂ ਨਾਲ ਕਰੇ ਹੋਏ ਹਜੇ ਤੱਕ ਨਜ਼ਰ, ਹਜੇ ਤੱਕ ਕੋਈ ਕੰਮ ਨਹੀਂ ਆਇਆ ਇਹਦਾ ਕੋਈ ਦੱਸਿਆ ਸਾਨੂੰ ਤਾਂ। ਵਾਅਦੇ ਕਰੇ ਸੀ ਇਹਨੇ, ਮੈਂ ਇਹ ਕਰੂੰ, ਮੈਂ 2500 ਪੈਨਸ਼ਨ ਦਊਂ, ਹਰ ਮਹੀਨੇ ਦੀ ਖਾਤੇ ਦੇ ਵਿੱਚ ਤੁਹਾਡੇ ਪੈਸੇ ਆਉਣਗੇ। ਹੋਰ ਵੀ ਬਹੁਤ ਵਾਅਦੇ ਕਰਿਆ, ਮੈਂ ਨੌਕਰੀ, ਨੌਕਰੀ ਤਾਂ ਮੈਂ ਕਹਿਣਾ ਕਿਸੇ ਨੂੰ ਦਿੱਤੀ ਨਹੀਂ ਹੋਣੀ, ਉਹ ਵੀ ਕਿਤੇ ਇੱਕ ਅੱਧਾ ਲੱਗ ਗਿਆ ਹੋਊਗਾ ਕੋਈ, ਨਹੀਂ ਤਾਂ ਪੈਸੇ ਤੋਂ ਬਗੈਰ ਐਂ ਕਰੋ ਨੌਕਰੀ ਦੇ ਕੇ ਦਿਖਾ ਦੇਣ। 3-4 ਲੱਖ ਰੁਪਈਆ, 2.5 ਲੱਖ ਰੁਪਈਆ, 3 ਲੱਖ ਲੱਗੂਗਾ, ਫੇਰ ਜਾ ਕੇ ਨੌਕਰੀ ਮਿਲਦੀ ਆ। ਉਹ ਵੀ ਜੇ ਅਗਲੇ ਦੀ ਅੱਗੋਂ ਕੋਸ਼ਿਸ਼ ਕਰੂ ਅਗਲਾ, ਉਹ ਤਾਂ ਜਦੋਂ ਮਰਜ਼ੀ ਲੈ ਲਓ ਪੈਸੇ ਦੇ ਕੇ। ਤਾਂ ਨੌਕਰੀਆਂ ਕੋਈ ਕੁਛ ਨਹੀਂ ਦਿੱਤਾ ਇਹਦਾ, ਵਾਅਦਾ ਕੀਤੇ ਹੋਏ ਸਾਰੇ ਝੂਠੇ ਆ ਬਈ ਸਾਰੇ। ਜਦੋਂ ਇਹਨਾਂ ਦਾ ਭਾਸ਼ਣ ਕਰਦਾ, ਇਹ ਧਿਆਨ ਖਿੱਚਦਾ ਲੋਕਾਂ ਦਾ, ਮੈਂ ਇਹ ਕਰਿਆ ਜੀ, ਉਹ ਲੋਕ ਵੀ ਆਪਣੇ ਜੇ ਤਾੜੀਆਂ ਮਾਰੀ ਜਾਂਦੇ ਆ। ਤਿੰਨ ਸੀਟਾਂ ਫੇਰ ਪੰਜਾਬ ਚੋਂ ਲੈ ਕੇ ਸਾਫ਼ ਕਰਤਾ, ਇੱਕ ਰਹਿ ਗਈ ਸੀ, ਉਹਦਾ ਵੀ ਕੀ ਰਹਿ ਜਾਣਾ, ਜਿਹੜੀ ਇੱਕ ਅੱਧੀ ਰਹਿ ਗਈ, ਇਹ ਵੀ ਲੁੱਟ ਕੇ ਲੈ ਗਏ ਸੀ, ਪਰ ਲੁੱਟ ਹੀ ਲਿਆ ਪੰਜਾਬ ਨੂੰ। ਜਦੋਂ ਜੀ ਕਰਦਾ ਡਾਂਗਾਂ ਸੋਟੀਆਂ ਆ। ਕੱਲ੍ਹ ਇਹਨੇ ਇਹ ਨਹੀਂ ਦੇਖਿਆ ਵੀ ਸ਼ਾਂਤਮਈ ਤਰੀਕੇ ਨਾਲ ਲੋਕ ਆ ਰਹੇ ਸੀ ਤੇ ਰਾਸਤੇ ਦੇ ਵਿੱਚ ਗੱਲਬਾਤ ਤਾਂ ਕਰੋ ਤੁਸੀਂ ਬਹਿ ਕੇ। ਜੇ ਸਰਕਾਰ ਤੁਹਾਡੀ ਸਰਕਾਰ ਮੰਨਦੇ ਆਪਾਂ, ਗੱਲਬਾਤ ਕਰੋ ਲੋਕਾਂ ਨਾਲ। ਇਹਦਾ ਮਤਲਬ ਇਹ ਥੋੜ੍ਹੀ ਆ ਪਿੱਠ ਦਿਖਾ ਕੇ ਭੱਜਣ ਵਾਲਾ ਕੰਮ ਥੋੜ੍ਹੀ ਹੁੰਦਾ। ਤੇ ਲੋਕਾਂ ਨੂੰ ਗ੍ਰਿਫਤਾਰ ਰਾਸਤੇ 'ਚ ਕਰਵਾਤਾ ਇਹਨੇ, ਚਾਰੇ ਪਾਸੇ ਛਾਉਣੀ ਬਣਾਤੀ, ਸਾਰੇ ਚਾਰੇ ਪਾਸੇ ਪੰਜਾਬ ਪੁਲਿਸ, ਹਰਿਆਣੇ ਵਾਲੇ ਵਿੱਚ ਹੀ। ਨਾ ਉਹਨਾਂ ਨੂੰ ਇਹ ਪਤਾ ਲੱਗੇ ਕਰਨਾ ਕੀ ਆ, ਸਿੱਧਾ ਦਬਾ ਦਬ ਗੱਡੀਆਂ ਭੰਨ ਕੇ ਡਾਂਗਾਂ ਮਾਰੀ ਜਾਂਦੇ ਹੈਗੇ ਐ ਜਦੋਂ ਜੀ ਕਰਦਾ। ਤੇ ਜੇ ਬਈ ਆਮ ਜਨਤਾ ਹੋਊਗੀ ਤੁਹਾਡੇ ਬੰਨੀ ਸਿੱਧੀ, ਜੇ ਡਾਂਗਾਂ ਲੈ ਕੇ ਪੈ ਗਏ ਤੁਹਾਡੇ ਮਗਰ, ਕਿਰਪਾਨਾਂ ਲੈ ਕੇ ਸਿੰਘ, ਤਾਂ ਤੁਸੀਂ ਭੱਜੋਗੇ ਕਿੱਥੇ? ਵਿੱਚ ਹੀ ਭਗਵੰਤ ਮਾਨ ਆਵੇ ਨਾ ਇਹ ਪਾਣੀ ਐਂ ਕਰੇ। ਇੱਕ ਗੱਲ ਹੋਰ ਅਪੀਲ ਕਰਦੇ ਆ ਜੋ ਸਾਰੇ ਪੰਜਾਬੀਆਂ ਦੀ, ਇਹ ਗੱਲ ਮੇਰੇ ਇਕੱਲੇ ਦੀ ਨਹੀਂ। ਇੱਕ ਗਲਾਸ ਭਰ ਕੇ ਪਿਆ ਦਿਓ ਭਗਵੰਤ ਮਾਨ ਨੂੰ, ਕਿ ਪੀ ਕੇ ਦਿਖਾ ਇਹਨੂੰ। ਅਸੀਂ ਤਾਂ ਸਾਡੇ ਤਾਂ ਘਰਾਂ ਚ ਆਉਂਦਾ, ਅਸੀਂ ਤਾਂ ਰੋਜ਼ ਪੀਂਦੇ ਹਾਂ, ਤੂੰ ਪੀ ਕੇ ਦਿਖਾ ਇਹਦੇ ਚੋਂ ਗਲਾਸ ਭਰ ਕੇ, ਫੇਰ ਦੇਖਾਂਗੇ ਅਸੀਂ। ਇਹ ਕੈਂਸਰ ਇਹਦੇ ਨਾਲ ਬਣਦਾ, ਟੀਬੀ ਇਹਦੇ ਨਾਲ, ਫੇਫੜੇ ਇਹਦੇ ਨਾਲ ਖਰਾਬ ਹੁੰਦੇ ਆ, ਉਮਰ ਘਟਦੀ ਆ ਯਾਰ, ਲੋਕ 60 ਸਾਲ ਤੋਂ ਉੱਤੇ ਹੀ ਨਹੀਂ ਲੰਘੀ ਜਾਂਦੇ ਗੇ। ਪਹਿਲਾਂ ਵਾਲੇ 95 95, 100 100 ਸਾਲ ਦੇ ਨੇੜੇ ਪਹੁੰਚ ਚੁੱਕੇ ਬਜ਼ੁਰਗ ਆ। ਹੁਣ ਵਾਲੇ ਤਾਂ ਮੈਂ ਕਹਿਣਾ ਪਹਿਲੇ ਅੱਧੇ ਕੁ ਤਾਂ ਨਸ਼ੇ ਨੇ ਮਾਰਤੇ, ਇਹਨੇ ਨਸ਼ੇ ਵਾੜ ਰੱਖੇ ਆ ਪੰਜਾਬ ਦੇ ਵਿੱਚ। 26 ਤਰੀਕ ਨੂੰ ਇਹਨੇ ਵਾਅਦਾ ਅਜੇ ਕਰਿਆ ਸੀਗਾ, ਬਹੁਤ ਪੁਰਾਣਾ, ਉਹ ਤਾਂ ਭਾਸ਼ਣ ਹੋ ਚੁੱਕਿਆ ਇਹਦਾ, 26 ਨਵੰਬਰ ਨੂੰ ਅਸੀਂ ਜੀ ਬੰਦ ਕਰ ਦਾਂਗੇ ਨਸ਼ੇ ਦਾ ਨਾਮ ਨਿਸ਼ਾਨ ਮਿਟਾ ਦਾਂਗੇ।
ਇਹਦੇ ਵਾਅਦੇ ਕੋਈ ਨਹੀਂ ਨਜ਼ਰ ਆਏ ਹਜੇ ਤੱਕ ਬਈ ਸਾਨੂੰ ਤਾਂ ਕੀਤੇ ਹੋਏ, ਵੀ ਆਹ ਕੰਮ ਹਜੇ ਤੱਕ ਆਹ ਕਰਿਆ ਜੀ, ਆਹ ਕਰਿਆ, ਸਾਨੂੰ ਕੋਈ ਨਹੀਂ ਦਿਸਿਆ ਹਜੇ ਤੱਕ ਸਾਡੇ ਪੰਜਾਬ 'ਚ ਤਾਂ ਕੰਮ। ਸਿਰਫ ਗੱਪ ਸੁਣਨ ਨੂੰ ਮਿਲਦੇ ਆ ਇਹਦੇ, ਆਪਣੇ ਲੋਕਾਂ ਨੂੰ ਨਾ ਇਹ ਗੁੰਮਰਾਹ ਕਰਦਾ, ਧਿਆਨ ਖਿੱਚਦਾ ਲੋਕਾਂ ਦਾ। ਮੈਂ ਇਹ ਦਊਂਗਾ ਜੀ, ਮੈਂ ਇਹ ਕਰੂੰਗਾ ਜੀ, ਮੈਂ ਬਿਜਲੀ ਫ੍ਰੀ ਕਰਤੀ ਜੀ, ਕਰਜ਼ੇ ਮਾਫ ਕਿੱਥੇ ਕਰੇ ਕਰਜ਼ੇ ਮਾਫ ਬਈ ਇਹਨੇ? ਬਹੁਤ ਆ ਯਾਰ, ਮੈਂ ਕਹਿਣਾ ਨਾਇਨਸਾਫੀ ਕਰ ਰਿਹਾ ਯਾਰ। ਕੱਲ੍ਹ ਵਾਲੀ ਵੀਡੀਓ ਦੇਖ ਕੇ ਤਾਂ ਮੈਂ ਕਹਿਣਾ ਬਹੁਤ ਦਿਮਾਗ ਖਰਾਬ ਹੋਇਆ ਯਾਰ। ਲੋਕਾਂ ਦੇ ਪਾਣੀ ਯਾਰ, ਵਿੱਚ ਟੀਚਰਾਂ ਦੇ ਵੀ, ਜਿਹੜੇ ਅਧਿਆਪਕ ਟੀਚਰ ਜੋ ਆਪਾਂ ਕਹਿੰਦੇ ਹੈਗੇ, ਇਹ ਆਪਣੇ ਉੱਥੇ ਪਹੁੰਚ ਚੁੱਕੇ ਸੀਗੇ ਕੱਲ੍ਹ। ਮਾਸਟਰ ਮਾਸਟਰੀਆਂ ਸੜਕਾਂ ਤੇ ਆ ਚੁੱਕੇ ਕੱਲ੍ਹ। ਇਹਨਾਂ ਨੇ ਕੀ ਕਰਿਆ ਲੋਕਾਂ ਨਾਲ ਇੰਨਾ ਧੱਕਾ ਯਾਰ, ਵਿੱਚ ਅੱਧੇ ਆਪਣੇ ਸਿੱਖਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਇੰਨਾ ਹਾਹਾਕਾਰ ਮੱਚਿਆ, Ludhiana ਦੀ ਖਬਰ ਹੈ, ਇਹ ਸਾਰਿਆਂ ਨੂੰ ਪਤਾ। ਕੱਲ੍ਹ ਸਾਰਾ ਮੀਡੀਆ Ludhiana ਦੇ ਵਿੱਚ ਸੀਗਾ। ਤੇ ਹਾਲਾਂਕਿ ਅਜੇ ਮੋਰਚਾ ਜਾਰੀ ਆ, ਇਹਨਾਂ ਨੇ ਦੋ ਦਿਨ ਦਿੱਤੇ ਆ, 2 ਦਿਨਾਂ ਦੇ ਵਿੱਚ ਜੇ ਇਹਨਾਂ ਨੇ ਜੋ ਵਾਅਦਾ ਕਰਿਆ, ਜੇ ਤਾਂ ਬੰਦ ਕਰਤਾ ਠੀਕ ਆ, ਨਹੀਂ ਸਾਡੇ ਪੰਜਾਬੀ ਉੱਥੇ ਬੈਠੇ ਆ, ਘੱਟੋ ਘੱਟ 3-4 ਲੱਖ ਦੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਚੁੱਕੇ। ਹਜੇ ਹੋਰ ਵੀ ਬਹੁਤ ਜੁੜਨੇ ਆ ਲੋਕ। ਇਹਨਾਂ ਨੇ ਇੱਕ ਪ੍ਰਵਾਸੀ ਇਕੱਠੇ ਕਰੇ ਸੀ 1 ਲੱਖ, ਆਹ ਏਜੰਸੀਆਂ ਦੇ ਜਿਹੜਾ ਮੈਂ ਕਹਿਣਾ ਆਹ ਹੈਗੇ ਤੁਹਾਡੇ ਆਹ ਸੇਠ ਵੱਡੇ ਹਰੀਸ਼, ਜਿਨ੍ਹਾਂ ਦੀਆਂ ਫੈਕਟਰੀਆਂ, ਜਿਹੜੇ ਕਹਿੰਦੇ ਅਸੀਂ ਤਾਂ ਹੀ ਪਾਵਾਂਗੇ ਪਾਣੀ, ਪੀ ਕੇ ਦਿਖਾਓ ਇਹ ਪਾਣੀ, ਚਲੋ ਮੰਨਦੇ ਆ, ਕਹਿੰਦੇ ਹੈਗੇ ਪੀ ਕੇ ਦਿਖਾਓ। ਭਗਵੰਤ ਮਾਨ ਨੂੰ ਵੀ ਲਿਆਓ ਤੇ ਇਹਨਾਂ ਨੂੰ ਵੀ ਕਹੋ ਸੇਠਾਂ ਨੂੰ ਪੀ ਕੇ ਦਿਖਾ ਪਾਣੀ, ਇਹ ਕੈਂਸਰ ਬਣਦਾ ਬਾਈ। ਇਹਨੇ ਸਾਰਾ ਗੰਦ ਪੈਲੇ ਯਾਰ, ਪਤਾ ਨਹੀਂ ਹੋਰ ਕਿੰਨਾ ਕੁ ਉਹਦੇ 'ਚ ਯਾਰ ਲਿਫਾਫੇ ਡਿੱਗੇ ਪਏ ਆ, ਹੋਰ ਗੰਦ ਫੂਸ ਪਤਾ ਨਹੀਂ ਕਿੰਨਾ ਕੁ ਪਾਉਂਦੇ ਆ ਯਾਰ। ਤਾਂ ਫਿਰ ਇੰਨਾ ਯਾਰ ਧੱਕਾ ਹੀ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ, ਮੂੰਹਾਂ 'ਚ ਕੈਂਸਰ, ਆਉਣ ਵਾਲੀ ਨਸਲ ਨੂੰ ਖਤਮ ਕਰ ਦੇਣਗੇ। ਜੋ ਗੱਲ ਪੰਜਾਬ ਦੀ, ਜੇ ਮੈਂ ਕਹਿਣਾ ਕੱਲ੍ਹ ਅਮਨਜੋਤ ਮਾਨ ਨਾ ਹੁੰਦਾ, ਲੱਖਾ ਸਿਧਾਣਾ ਛੁੱਟਦਾ ਨਹੀਂ ਸੀ। ਮੋਰਚਾ ਅਮਨਜੋਤ ਮਾਨ ਨੇ ਸਾਂਭਿਆ ਤੇ ਲੱਖਾ ਸਿੰਘ ਸਿਧਾਣਾ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਸੀ, ਨਜ਼ਰਬੰਦ ਕਰ ਲਿਆ। ਨਜ਼ਰਬੰਦ ਕਿਹੜਾ ਯਾਰ, ਅੰਦਰ ਸਿੱਟ ਦਿੰਦੇ। ਅੱਧਾ ਅੰਮ੍ਰਿਤਪਾਲ ਨੂੰ ਕਿਹੜਾ ਹਜੇ ਤੱਕ ਛੱਡਤਾ? NSA ਲਾ ਕੇ ਅੰਦਰ ਸਿੱਟਿਆ ਗਿਆ, ਨਾ ਕਿ ਉਹਦਾ ਕੋਈ ਕਸੂਰ ਨਹੀਂ। 4,97,000 ਵੋਟ ਤੇ ਜਿੱਤਿਆ ਹੋਇਆ ਬੰਦਾ, ਉਹਨੂੰ ਹੀ ਧੋਖੇ ਨਾਲ ਸਿੱਟਿਆ ਹੋਇਆ ਇਹਨਾਂ ਨੇ। ਨਜ਼ਰਬੰਦ ਕਿਹੜਾ ਕਰਿਆ ਉਹਨੂੰ? ਇਹ ਹੈਗਾ ਇਹਨਾਂ ਨੂੰ ਵੀ ਜੇ ਬਾਹਰ ਆ ਗਿਆ ਤਾਂ ਉਹਨੇ ਅੰਮ੍ਰਿਤਪਾਲ, ਜੋ ਆਪਾਂ ਅੰਮ੍ਰਿਤਪਾਲ ਕਹੀ ਨਾ, ਸੰਤ ਜਰਨੈਲ ਸਿੰਘ ਦੇ ਰਾਹ ਤੇ ਚੱਲਿਆ ਹੋਇਆ ਬੰਦਾ ਸੀ। ਸੰਤ ਜਰਨੈਲ ਸਿੰਘ ਦੇ ਵਿਚਾਰ ਜੋ ਸਭ ਕੁਝ ਉਹਦੀ ਕਾਪੀ ਸੀ। ਉਹਨੂੰ ਦੇਖ ਕੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿਸੇ ਦਿਨ ਇਹ ਸੰਤ ਜਰਨੈਲ ਸਿੰਘ ਵਾਲਾ ਰੂਪ ਲੈ ਜਾਣਾ, ਤੇ ਲੈ ਵੀ ਚੁੱਕਿਆ ਸੀ। ਉਹਦੇ ਮਗਰ ਕਾਫਲਾ ਦੇਖ ਕੇ ਇਹ ਡਰ ਗਿਆ ਸੀ ਭਗਵੰਤ ਮਾਨ ਵੀ, ਇਸ ਕਰਕੇ ਅੰਦਰ ਸਿੱਟਿਆ ਗਿਆ। ਸਾਡੇ ਸਿੰਘਾਂ ਦੀ ਅਪੀਲ ਆ ਵੀ ਹੁਣ ਦੁਬਾਰਾ ਇੱਕ ਮੋਰਚਾ ਇਹ ਜਿੱਤ ਕੇ ਦੁਬਾਰਾ ਬਈ ਜੋ ਸਾਡੇ ਸਿੰਘ ਬੰਦੀ ਜੋ ਵੀ ਆ ਸਾਡੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਵੀ ਰਿਹਾ ਕਰੋ ਜੀ, ਇੰਨੀ ਕੁ ਅਪੀਲ ਆ। ਹੁਣ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਪੰਜਾਬੀਓ, ਬਾਈ ਪਹਿਲਾ ਨੰਬਰ ਵੀਡੀਓ ਨੂੰ ਸੁਣਿਆ ਕਰੋ ਯਾਰ, ਤੇ ਫਿਰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਪੰਜਾਬ ਦੇ ਮੁੱਦਿਆਂ ਤੇ ਆਪਣਾ ਚੈਨਲ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।